ਅੰਮ੍ਰਿਤਪਾਲ ਦੇ ਉੱਤੇ ਮਿੰਟ ਲੱਗਾ NSA ਲੱਗਣ ਤੇ, ਪਰ ਇਹ ਬੰਦਾ ਗੈਂਗਸਟਰ ਵੀ ਰਿਹਾ, ਇਹਦੇ ਕੋਲੋਂ ਹਥਿਆਰ ਵੀ ਫੜੀਚੇ ਆ। ਜੇ ਅੱਜ ਇਹਦੇ ਤੇ ਪੁਲਿਸ ਨੇ ਕੋਈ ਕੇਸ ਪਾਉਣਾ ਹੋਵੇ ਤਾਂ ਬੜਾ ਹੱਸ ਕੇ ਪਾ ਸਕਦੀ ਹੈ ਪੁਲਿਸ, ਕੋਈ ਬੰਦਾ ਇਹਦੇ ਤੇ ਡਾਊਟ ਨਹੀਂ ਕਰ ਸਕਦਾ, ਪਰ ਪੁਲਿਸ ਨੇ ਇਹਦੇ ਤੇ ਅੱਜ ਤੱਕ ਕਦੇ ਕੇਸ ਨਹੀਂ ਪਾਇਆ।
ਤੇ Lakha sidhana ਗਨਮੈਨ ਲੈ ਕੇ 20 ਵਿਹਲੜ ਲੈ ਕੇ ਧਮਕੀਆਂ ਦਿੰਦਾ। ਕੀ ਗਲਤ ਕਿਹਾ ਮਨਿੰਦਰ ਜੀ ਸਿੱਧੂ ਨੇ? ਲੋਕਾਂ ਦੀ ਆਵਾਜ਼ ਆ। ਪੰਜਾਬ ਦੇ ਨਾਂ ਤੇ ਲੋਕ ਆਪਣੀਆਂ ਰੋਟੀਆਂ ਸੇਕ ਰਹੇ ਆ, ਮੋਟੇ ਰੁਪਈਏ ਇਕੱਠੇ ਕਰ ਰਹੇ ਆ। ਕੋਈ ਸਮਾਜ ਸੇਵੀ ਬਣਿਆ ਫਿਰਦਾ, ਕੋਈ ਪੰਜਾਬ ਹਿਤੈਸ਼ੀ ਬਣਿਆ ਫਿਰਦਾ, ਕੋਈ ਪਾਣੀਆਂ ਦਾ ਰਾਖਾ ਬਣਿਆ ਫਿਰਦਾ। ਲੱਖਾ ਚਾਹੁੰਦਾ ਭਗਵੰਤ ਮਾਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਕੈਪਟਨ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਬਾਦਲਾਂ ਨੂੰ ਗਾਲਾਂ ਕੱਢੋ ਮੈਂ ਖੁਸ਼ ਹਾਂ, ਮੋਦੀ ਨੂੰ ਕੱਢੋ ਮੈਂ ਖੁਸ਼ ਹਾਂ, ਪਰ ਮੈਨੂੰ ਨਾ ਬੋਲੋ।
ਹੁਣੇ ਤੋਂ ਬਾਅਦ ਨਹੀਂ ਨੀ ਮੈਂ ਕੰਮ ਜਾਣਦਾ ਸਾਰੇ, ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਇਹ ਲੱਖੇ ਵੀਰ ਸਿਧਾਣੇ ਤੇ ਆਪਾਂ ਕਰਨੀ ਆ, ਆਪਣਾ ਪੰਜਾਬੀ ਵੀਰ ਆ Lakha sidhana, ਉਹਦੇ ਬਾਰੇ ਗੱਲ ਕਰਨੀ ਆ। ਉਹਨੇ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਆ, ਜਿਹੜੀ ਕਿ ਤੁਸੀਂ ਸਾਰਿਆਂ ਨੇ ਰਿਕਾਰਡਿੰਗ ਉਹ ਸੁਣੀ ਵੀ ਹੋਊਗੀ।
ਉਹਨੂੰ ਸੁਨੇਹਾ ਵੀ ਲਾ ਦੀ ਵੀ ਜਦੋਂ ਧੱਕੇ ਚੜ ਗਿਆ ਉੱਤੇ ਮੈਂ ਇਹਦੇ ਭੇੜੀ ਕਰਨੀ ਆ। ਧਾਲੀਵਾਲ ਜਿਹੜਾ ਕਿਹਦਾ ਸੀਗਾ ਰਾਮਪੁਰੇ ਵਾਲਾ।
ਪੱਤਰਕਾਰ ਨੇ ਕੋਈ ਖਬਰ ਚਲਾਈ ਤੇ ਉਹਦੇ ਬਾਰੇ ਉਹਦੇ ਇੱਕ ਸਾਥੀ ਨੂੰ ਲੱਖੇ ਸਿਧਾਣੇ ਨੇ ਫੋਨ ਕਰਕੇ ਕਿਹਾ ਵੀ ਜਿੱਥੇ ਮੈਨੂੰ ਟੱਕਰ ਗਿਆ ਮੈਂ ਰਤਨ ਨਾਲੋਂ ਵੀ ਜ਼ਿਆਦਾ ਭੈੜੀ ਕਰੂੰਗਾ। ਇਹ ਜਿਹੜੀਆਂ ਚੀਜ਼ਾਂ ਇਹ ਵਾਪਰਨ ਲੱਗੀਆਂ ਨੇ, ਇਹ ਮੈਂ ਬਹੁਤ ਸਮਾਂ ਪਹਿਲਾਂ ਦੱਸੀਆਂ ਸੀ ਕਿ ਇਹ ਚੀਜ਼ਾਂ ਵਾਪਰਨਗੀਆਂ। ਜੇ ਅਸੀਂ ਲੱਖੇ ਸਿਧਾਣੇ ਵਰਗੇ ਬੰਦੇ ਨੂੰ ਪਾਵਰ ਦਿੰਨੇ ਆ, ਅਜੇ ਤਾਂ ਕੋਈ ਜਿੱਤਿਆ ਨਹੀਂ, ਕੋਈ MLA ਨਹੀਂਗਾ, ਕੋਈ MC ਨਹੀਂ, ਕੁਝ ਵੀ ਨਹੀਂਗਾ, ਫੇਰ ਵੀ ਉਹ ਇਹੋ ਜਿਹੇ ਦਬਕੇ ਮਾਰਦਾ। ਪਰ ਜੇ ਕਿਤੇ ਤੁਸੀਂ ਉਹਨੂੰ MLA ਬਣਾ ਲਿਆ, ਇੱਕ ਵਾਰੀ ਵੀ ਕਿਤੇ ਗੱਲਾਂ ਆਉਂਦੀਆਂ ਚ ਆ ਕੇ ਤੁਸੀਂ ਉਹਨੂੰ ਜਿਤਾ ਲਿਆ, ਤੇ ਜੁੱਤੀ ਤੁਹਾਨੂੰ ਉਹ ਫਿਰਨੀ ਆ ਜਿਹੜੀ ਤੁਸੀਂ ਯਾਦ ਰੱਖੋਗੇ ਬਾਈ, ਕਿਉਂਕਿ ਗੈਂਗਸਟਰ ਬੰਦਾ ਹੈ। ਮੈਂ ਤਾਂ ਇਹ ਕਹਿਣਾ ਕਿ ਜੇ 5-7 ਸਾਲ ਇਹਨੂੰ ਅਜੇ ਹੋਰ ਨਾ MLA ਜਾਂ ਕੁਝ ਵੀ MP ਨਾ ਇਹ ਬਣ ਸਕਿਆ ਨਾ, ਇਹਨੇ ਵਾਪਸ ਗੈਂਗਸਟਰ ਬਣਨਾ ਹੀ ਬਣਨਾ। ਹੁਣ ਆ ਮੇਰੀ ਵੀਡੀਓ ਸੇਵ ਕਰ ਲਿਆ ਜੇ, ਜੇ ਇਹ MLA MP ਨਾ ਬਣਿਆ, ਗੈਂਗਸਟਰ ਦੁਬਾਰਾ ਫੇਰ ਉਸੇ ਰਾਹ ਤੇ ਬਣੂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਵਾ ਇਹਨਾਂ ਨੂੰ ਇਹ ਰੋਕ ਕੇ ਬੈਠਾ ਆਪਦੇ ਅੰਦਰ। ਉਹ ਜਿਹੜੇ ਥਾਟ ਆ, ਉਹ ਜਿਹੜੀ ਸੋਚ ਆ, ਉਹਨੂੰ ਕਿਤੇ ਪਾਸੇ ਨਹੀਂ ਕੀਤਾ, ਉਹ ਦਿਮਾਗ 'ਚ ਹੀ ਰੱਖੀ। ਕਿਉਂਕਿ ਹਰੇਕ ਥਾਂ ਤੇ ਜਿੱਥੇ ਵੀ ਤੁਸੀਂ ਦੇਖੋ ਇਹ ਗਿਆ ਵਾ, ਉੱਥੇ ਇਹਨੇ ਗੁੰਡਾਗਰਦੀ ਹੀ ਕੀਤੀ, ਭਾਵੇਂ ਸਕੂਲ ਹੋਵੇ, ਭਾਵੇਂ ਹਸਪਤਾਲ ਹੋਵੇ, ਭਾਵੇਂ ਹੁਣ ਪੱਤਰਕਾਰ ਵਾਲੀ ਗੱਲ ਹੋਵੇ। ਜਿਹੜਾ ਬੰਦਾ ਮਤਲਬ ਕਿ ਆਪਦੇ ਮਾਨਸਿਕ ਸੰਤੁਲਨ ਨੂੰ, ਆਪਦੀ ਮਾਨਸਿਕ ਸਥਿਤੀ ਨੂੰ ਨਹੀਂ ਬਦਲ ਸਕਦਾ ਨਾ, ਉਹ ਕਿਸੇ ਵੀ ਆਦਤ ਨੂੰ ਨਹੀਂ ਛੱਡ ਸਕਦਾ। ਆਦਤਾਂ ਛੱਡਣ ਵਾਸਤੇ ਤੁਹਾਨੂੰ ਆਪਦੀ ਮਾਨਸਿਕ ਸਥਿਤੀ ਵੀ ਦੇਖਣੀ ਪੈਂਦੀ ਆ ਤੁਹਾਡੇ ਸਰੀਰ ਦੇ ਨਾਲ ਨਾਲ ਕਿ ਸਾਡੀ ਮਾਨਸਿਕ ਸਥਿਤੀ ਕੀ ਆ। ਪਰ
ਉਸ ਟਾਈਮ ਦੇ ਵਿੱਚ ਫਿਰ ਮੈਂ ਕਿਤਾਬਾਂ ਪੜ੍ਹਦਾ ਅੰਦਰ।
ਇਹ ਬੜੀਆਂ ਉੱਥੇ ਗੱਲਾਂ ਇੱਕ ਉਹ ਇੰਟਰਵਿਊ 'ਚ ਕਰਦਾ ਕਿ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਪੈ ਗਿਆ, ਫਲਾਣ ਢਮਕਾਣ।
ਵੀਰ, ਜਿਹੜਾ ਬੰਦਾ ਕਿਤਾਬਾਂ ਪੜ੍ਹਦਾ ਨਾ, ਉਹ ਕਿਸੇ ਨੂੰ ਗਾਲ ਕੱਢਣ ਲੱਗਿਆ ਵੀ 20 ਵਾਰੀ ਸੋਚਦਾ, ਤੇ ਤੁਸੀਂ ਤਾਂ ਸਿੱਧੀਆਂ ਧਮਕੀਆਂ ਦੇਈ ਜਾਂਦੇ ਹੋ। ਫਿਰ ਅੱਗੇ ਆਇਓ ਬਈ, ਜੇ ਇਹੋ ਜਿਹੀ ਧਮਕੀ ਕਿਸੇ ਹੋਰ ਦੀ ਮਤਲਬ ਲੀਕ ਹੋਈ ਹੁੰਦੀ ਤੇ ਉਹਦਾ ਜਲੂਸ ਐਡਾ ਕੱਢਣਾ ਹੈ ਨਾ ਪ੍ਰਸ਼ਾਸਨ ਨੇ ਵੀ ਰਹਿ ਰੱਬ ਦਾ ਨਾਂ, ਪਰ ਇਹਨੂੰ ਕੁਝ ਨਹੀਂ ਕਹਿੰਦੀ ਪੁਲਿਸ ਵੀ। ਤੁਸੀਂ ਦੇਖੋ ਕਈ ਥਾਵਾਂ ਤੇ ਜਦੋਂ ਜਿਵੇਂ ਕਿ ਦਿੱਲੀ ਧਰਨਾ ਲੱਗਾ ਸੀ ਤੇ ਹਨਾ ਉਹਦੇ ਚ ਇਹਦੀ ਉਹ ਗੜਬੜ ਜੀ ਹੋਈ ਉਹ ਝੰਡੇ ਵਾਲੇ ਦਿਨ, ਉਸ ਤੋਂ ਬਾਅਦ ਉਹ ਆਂਹਦੇ ਲੱਖੇ ਨੂੰ ਫੜਨਾ, ਤੇ ਲੱਖਾ ਉੱਥੋਂ ਪੱਟ ਤੇ ਥਾਪੀਆਂ ਮਾਰਦਾ ਸੀ ਕਿ ਮੈਂ ਇੰਨੀ ਤਰੀਕ ਨੂੰ ਉੱਥੇ ਰੈਲੀ ਰੱਖੀ ਆ, ਮੈਂ ਉੱਥੇ ਪਹੁੰਚੂਗਾ ਹੀ ਪਹੁੰਚੂਗਾ, ਤੇ ਇਹ ਪਹੁੰਚਿਆ ਵੀ ਸੀ। ਦਿੱਲੀ ਦੀ ਪੁਲਿਸ ਨੇ ਕੇਸ ਦਰਜ ਕੀਤਾ ਹੋਵੇ ਤੇ ਬੰਦਾ ਪੁਲਿਸ ਦੇ ਸਾਹਮਣੇ ਐ ਕਰਕੇ ਸਟੇਜ ਤੇ ਚੜ੍ਹ ਜੇ ਤੇ ਸਟੇਜ ਤੇ ਭਾਸ਼ਣ ਦੇ ਕੇ ਚਲਾ ਜਾਵੇ, ਇਹ ਕਦੇ ਹੋ ਨਹੀਂ ਸਕਦਾ। ਪਰ ਕਿਉਂ ਹੁੰਦਾ? ਕਿਉਂਕਿ ਨਾਲ ਗੰਢ ਸੰਢ ਆ ਬਾਈ। ਇਹਦੇ ਨਾਲ ਦੇ ਜਿੰਨੇ ਬੰਦੇ ਸੀ ਤਕਰੀਬਨ ਸਾਰੇ ਮਰ ਗਏ। ਜੇ ਦੀਪ ਸਿੱਧੂ ਉੱਠਿਆ, ਦੀਪ ਸਿੱਧੂ ਵੀ ਟਾਈਮ ਨਾਲ ਹੀ ਉਹਨਾਂ ਨੇ ਝਟਕਾਤਾ ਹਨਾ। ਜਿੰਨੇ ਬੰਦੇ ਇਹਦੇ ਨਾਲ ਉੱਠਦੇ ਆ, ਦੀਪ ਤੁਸੀਂ ਹਿਸਾਬ ਲਾ ਲਓ ਵੀ ਉਹਨੂੰ ਫੜਿਆ ਜਦੋਂ ਆ ਇੱਕ ਹੋਰ ਜਿਹੜਾ ਭਾਨਾ ਸਿੱਧੂ, ਉਹਨੂੰ ਜਦੋਂ ਫੜਿਆ ਤੇ ਸਾਰੇ ਆਗੂ ਜਿਹੜੇ ਸੀ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਇਕੱਲੇ ਲੱਖੇ ਨੂੰ ਉੱਥੇ ਪਹੁੰਚਾਇਆ ਗਿਆ। ਇੱਥੋਂ ਪੰਜਾਬ ਦੇ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਕਿ ਲੱਖੇ ਨੂੰ ਵਰਤਿਆ ਜਾਂਦਾ ਪਿਆ, ਭਾਵੇਂ ਲੱਖੇ ਨੂੰ ਇਸ ਚੀਜ਼ ਦਾ ਪਤਾ ਹੋਵੇ ਭਾਵੇਂ ਨਾ ਹੋਵੇ, ਮੈਂ ਇਸ ਚੀਜ਼ ਦੀ ਗਰੰਟੀ ਨਹੀਂ ਲੈਂਦਾ, ਪਰ ਉਹਨੂੰ ਵਰਤਿਆ ਜਾਂਦਾ ਪਿਆ ਤੇ ਉਹ ਵਰਤੀਂਦਾ ਵੀ ਬਹੁਤ ਵਧੀਆ ਤਰੀਕੇ ਨਾਲ ਪਿਆ। ਇੱਕ ਸਕੂਲ ਦੇ ਵਿੱਚ ਜਾ ਕੇ ਇਹਨੇ ਰੌਲਾ ਪਾਇਆ ਸੀ, ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਤੁਰੀ ਸੀ ਨਾ, ਤਾਂ ਇਹਨੇ ਉੱਥੇ ਜਾ ਕੇ ਪੰਜਾਬੀ ਦਾ ਰੌਲਾ ਪਾ ਲਿਆ ਸੀ, ਇਹ ਤੁਸੀਂ ਐ ਹਿੰਦੀ ਪੜ੍ਹਾਉਣੇ ਆ, ਆ ਗੋਲਵਾਕਰ ਦੀ ਫੋਟੋ ਲੱਗੀ ਆ, ਇਹਦੀ ਫੋਟੋ ਲੱਗੀ। ਇਹਨੇ ਸਕੂਲ 'ਚ ਜਾ ਕੇ ਰੌਲਾ ਪਾ ਲਿਆ, ਸਾਰਾ ਮੀਡੀਆ ਉੱਧਰ ਸਾਰਾ ਚਲਾ ਗਿਆ ਤੇ ਉਹ ਪਾਣੀ ਵਾਲੀ ਗੱਲ ਫੇਰ ਉੱਥੇ ਦੀ ਉੱਥੇ ਹੀ ਰਹਿ ਗਈ। ਇਹ ਪੰਜਾਬ ਦਾ ਭਲਾ ਨਹੀਂ ਬਈ, ਇਹ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਲੋਕ ਆ। ਮੇਰੀ ਤੁਹਾਨੂੰ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਭਾਈ, ਜਿਹੜੇ ਵੀ ਏਰੀਏ ਦੇ ਵਿੱਚ ਇਹ ਖੜਾ ਹੁੰਦਾ ਉਹ ਏਰੀਏ ਦੇ ਸਾਰੇ ਲੋਕਾਂ ਨੂੰ ਬੇਨਤੀ ਆ ਭਾਈ, ਇਹਨੂੰ ਵੋਟਾਂ 'ਚ ਕਦੇ ਵੀ ਜਿੱਤਣ ਨਾ ਦਿਆ ਜੇ। ਜੇ ਇਹ ਜਿੱਤ ਗਿਆ ਤੁਹਾਡੇ ਮੁੰਡਿਆਂ ਦਾ ਸ਼ਿਕਾਰ ਖੇਡੂਗਾ, ਮੇਰੀ ਇਹ ਗਰੰਟੀ ਆ। ਉਹ ਕਹਿੰਦੇ ਜਦੋਂ ਪੁਲਿਸ ਤੇ ਬਦਮਾਸ਼ ਰਲ ਜਾਣ ਤਾਂ ਫਿਰ ਸ਼ਹਿਰ ਦੀ ਹਾਲਤ ਕੀ ਹੁੰਦੀ ਆ? ਬਸ ਖਾਤਮਾ। ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਪੰਜਾਬ ਦੇ ਹਾਲਾਤ ਕਿਵੇਂ ਦੇ ਹੋ ਜਾਣਗੇ ਜਦੋਂ ਪੁਲਿਸ ਤੇ ਬਦਮਾਸ਼ ਰਲ ਜਾਣਗੇ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਭਾਈ, ਇਹੋ ਜਿਹੇ ਬੰਦਿਆਂ ਉੱਤੇ ਖਾਸ ਤੌਰ ਤੇ ਧਿਆਨ ਰੱਖਿਆ ਕਰੋ। ਇਹਨਾਂ ਦੀ ਮਤਲਬ ਕਿ ਸੋਚ ਕੀ ਕਰਦੀ ਆ, ਇਹ ਆਪ ਕੀ ਕਰਦੇ ਆ। ਇਹਨੇ ਬਹੁਤ ਉਦੋਂ ਇੰਟਰਵਿਊਆਂ ਦਿੱਤੀਆਂ ਜੀ, ਮੈਂ ਆ ਮੈਂ ਆ। ਇਹਨਾਂ ਪੱਤਰਕਾਰਾਂ ਦਾ ਵੀ ਬੜਾ ਕਸੂਰ ਆ, ਜਿਹੜੇ ਪੱਤਰਕਾਰਾਂ ਨੇ ਧਮਕੀ ਦਿੱਤੀ ਨਾ ਜਿਹੜੇ ਮਨਿੰਦਰ ਨੂੰ, ਇਹਨਾਂ ਦਾ ਵੀ ਬੜਾ ਕਸੂਰ ਆ। ਇਹ ਵੀ ਜਦੋਂ ਕੋਈ ਗੱਲ ਹੁੰਦੀ ਸੀ, ਚੱਲ ਲੱਖੇ ਘਰੇ ਗੱਡੀ, ਜਦੋਂ ਕੋਈ ਗੱਲ ਹੁੰਦੀ ਚੱਲ ਲੱਖੇ ਕੋਲੇ ਗੱਡੀ। ਤੁਸੀਂ ਕੀ ਕਹਿੰਦੇ ਹੋ ਬਾਈ ਜੀ? ਉਹ ਇੱਕ ਰਤਨ ਹੁੰਦਾ ਸੀ, ਉਹ ਵੀ ਬੜਾ ਲੱਖੇ ਕੋਲੇ, ਉਹਨੇ ਵੀ ਹਰੇਕ ਗੱਲ ਤੇ ਲੱਖੇ ਤੋਂ ਜਵਾਬ ਮੰਗਣਾ, ਹਰੇਕ ਗੱਲ ਤੇ ਲੱਖੇ ਤੋਂ ਜਵਾਬ ਮੰਗਣਾ। ਉਹਨੇ ਇੱਕ ਦਿਨ ਘਰੇ ਸੱਦ ਕੇ ਲਫੇੜੇ ਮਾਰੇ, ਉਦੋਂ ਬਾਅਦ ਉਹਨੇ ਨਾਂ ਨਹੀਂ ਲਿਆ ਲੱਖੇ ਦਾ। ਹੁਣ ਇਹ ਸੀਗੇ, ਇਹ ਵੀ ਬੜਾ ਭੱਜ ਭੱਜ ਜਾਂਦੇ ਸੀ। ਹੁਣ ਇਹਨਾਂ ਚੋਂ ਵੀ ਇੱਕ ਨੂੰ ਨੇ ਧਮਕੀ ਦਿੱਤੀ, ਇਹ ਵੀ ਪਿਛਾਂਹ ਹਟ ਜਾਣਗੇ। ਤੇ ਗਾਂਹ ਆਉਣ ਵਾਲੇ ਸਮੇਂ ਦੇ ਜਿਹੜੇ ਪੱਤਰਕਾਰ ਆ ਬਾਈ, ਤੁਸੀਂ ਵੀ ਧਿਆਨ ਰੱਖਿਆ ਜੇ, ਬੰਦੇ ਨੂੰ ਚੜਾਉਣੇ ਵੀ ਤੁਸੀਂ ਹੋ ਤੇ ਬਾਅਦ ਚੋਂ ਬੰਦਾ ਮੁੜ ਕੇ ਤੁਹਾਨੂੰ ਚੜਾਉਣ ਨੂੰ ਫਿਰਦਾ ਹੁੰਦਾ। ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋ ਵੀਰ ਬਣ ਕੇ ਤੇ ਆਪਦੀ ਸਹੀ ਪੱਤਰਕਾਰੀ ਕਰੋ, ਮਾੜੀ ਪੱਤਰਕਾਰੀ ਨਾ ਕਰੋ, ਕਿਸੇ ਦੇ ਤਲਵੇ ਨਾ ਚੱਟੋ। ਇਹਨਾਂ ਲੋਕਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ, ਇਹਨਾਂ ਕੋਲੇ ਆਪ ਕੋਲੇ ਨਹੀਂ ਹੈਗਾ, ਤੁਹਾਨੂੰ ਕੀ ਦੇਣਗੇ, ਹਨਾ।
ਇਹ ਠੱਗ ਕਿਸਮ ਦੇ ਲੋਕ ਆ। ਹੁਣ ਲੱਖੇ ਦੇ ਜਿਹੜੀ ਘਰ ਦੇ ਆਸੇ-ਪਾਸੇ ਸਿਕਿਉਰਿਟੀ ਲੱਗੀ ਹੋਈ ਆ, ਤਾਰਾਂ ਵਾ, ਉਹਦੀ ਕੰਧ ਆ ਏਡੀ ਵੱਡੀ, ਉਹ 8 ਕਿੱਲੇ ਵਾਲਾ ਪੈਲੀ ਵਾਲਾ ਬੰਦਾ ਕਦੇ ਨਹੀਂ ਓਡੀ ਕੋਠੀ ਨਹੀਂ ਬਣਾ ਸਕਦਾ, ਓਨੇ ਕੈਮਰੇ ਨਹੀਂ ਲਵਾ ਸਕਦਾ, ਓਨੀ ਤਾਰ ਨਹੀਂ ਖਰੀਦ ਸਕਦਾ ਜਿੰਨੀ ਇਹਦੇ ਘਰ ਦੇ ਆਸੇ-ਪਾਸੇ ਤਾਰ ਵਲੀ ਹੋਈ ਆ। ਫਿਰ ਬਾਕੀ 8-10 ਪੁਲਿਸ ਵਾਲੇ ਨਾਲ ਰਹਿੰਦੇ ਆ, ਉਹਨਾਂ ਨੂੰ ਵੀ ਰੋਟੀਆਂ ਖਵਾਉਣੀਆਂ। ਕਿੱਥੋਂ ਆਉਂਦਾ ਪੈਸਾ ਬਾਈ? ਕਿਉਂਕਿ 8 ਕਿੱਲੇ ਪੈਲੀ ਆ, ਇਹਦੇ ਆਪਦੇ ਇੰਟਰਵਿਊ ਦੇ ਵਿੱਚ ਦੱਸਿਆ ਹੋਇਆ ਕਿ ਮੇਰੇ ਕੋਲੇ 8 ਕਿੱਲੇ ਜ਼ਮੀਨ ਆ।
ਮੇਰੇ ਕੋਲ ਐਡੀ ਵੀ ਜ਼ਮੀਨ ਜਾਇਦਾਦ ਨਹੀਂ ਹੈਗੀ ਵੀ ਮੇਰੇ ਕੋਲ 8-9 ਕਿੱਲੇ, ਮੇਰੇ ਕੋਲ 10 ਕਿੱਲੇ ਪੈਲੀ ਆ।
ਤੇ ਉਹਦੇ ਵਿੱਚ ਤੁਸੀਂ ਜਦੋਂ ਇਹਦਾ ਘਰ ਵੇਖੋਗੇ, ਆਹ ਹੁਣ ਇਹਦੇ ਘਰ ਦੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ, ਆਹ ਇਹਦੇ ਘਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਲਓ ਵੀ ਇਹਦੇ 'ਚ ਕਿੰਨਾ ਕੁ ਮਤਲਬ ਕਿ ਤੁਹਾਨੂੰ ਲੱਗਦਾ ਕਿ 8 ਕਿੱਲਿਆਂ ਵਾਲੇ, ਤੁਹਾਡੇ ਵੀ ਘਰਾਂ ਦੇ ਆਸੇ-ਪਾਸੇ 8-8, 10-10 ਕਿੱਲਿਆਂ ਵਾਲੇ ਲੋਕ ਰਹਿੰਦੇ ਹੋਣਗੇ। ਤੁਸੀਂ ਵੇਖ ਲਿਓ ਵੀ ਐਵੇਂ ਦਾ ਜੀਵਨ ਉਹ ਜਿਉਂਦੇ ਆ, ਐਵੇਂ ਦੀ ਜ਼ਿੰਦਗੀ ਉਹ ਜਿਉਂਦੇ ਆ, ਜਿਹੋ ਜਿਹੀ ਇਹ ਲੱਖਾ ਵੀਰ ਜਿਉਂਦਾ ਪਿਆ। ਸੋ ਮੇਰੀ ਤੁਹਾਨੂੰ ਬੜੀ ਹੱਥ ਜੋੜ ਕੇ ਬੇਨਤੀ ਆ ਭਾਈ, ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ। ਬੜੇ ਲੋਕ ਆ ਜਿਹੜੇ ਲੱਖੇ ਦਾ ਸਾਥ ਦਿੰਦੇ ਪਏ ਆ ਵੀਰ। ਅੱਜ ਤੁਸੀਂ ਸਾਥ ਤਾਂ ਦਿੰਦੇ ਪਏ ਹੋ ਕਿਉਂਕਿ ਅੱਜ ਕਿਸੇ ਹੋਰ ਤੇ ਬਣੀ ਆ। ਜਦੋਂ ਲੱਖੇ ਨੇ ਤੁਹਾਡੇ ਘਰੇ ਫੋਨ ਕੀਤਾ ਨਾ ਜਾਂ ਤੁਹਾਡੇ ਬੂਹੇ ਅੱਗੇ ਆ ਕੇ ਖਲੋ ਗਿਆ, ਫਿਰ ਤੁਸੀਂ ਵੀ ਰੌਲਾ ਪਾਉਣਾ ਹੈ ਕਿ ਹਾਂ ਭਾਈ ਸਾਡੀ ਮਦਦ ਕਰੋ, ਸਾਡੇ ਨਾਲ ਐ ਹੋਇਆ, ਸਾਡੇ ਨਾਲ ਐ ਹੋਇਆ। ਸੋ ਮੇਰੀ ਤੁਹਾਨੂੰ ਬੜੀ ਹੱਥ ਜੋੜ ਕੇ ਬੇਨਤੀ ਆ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਜਿਹੜੇ ਅੱਜ ਕੱਲ੍ਹ ਦੇ ਨਵੇਂ ਉੱਠੇ ਬੱਚੇ ਆ, ਉਹ ਇਹਦਾ ਬਹੁਤ ਸਮਰਥਨ ਕਰਦੇ ਆ, ਉਹਨਾਂ ਬੱਚਿਆਂ ਨੂੰ ਇਹਨਾਂ ਦੀਆਂ ਹਰਕਤਾਂ ਬਾਰੇ ਨਹੀਂ ਪਤਾ। ਸੋ ਮੇਰੀ ਸਾਰੇ ਸਿਆਣੇ ਬਿਆਣੇ ਲੋਕਾਂ ਨੂੰ ਬੇਨਤੀ ਆ ਕਿ ਆਪਦੇ ਜਿਹੜੇ ਆਸੇ-ਪਾਸੇ ਤੁਹਾਡੇ ਬੱਚੇ ਰਹਿੰਦੇ ਆ, ਉਹਨਾਂ ਨੂੰ ਇਹਨਾਂ ਦੀ ਅਸਲੀਅਤ ਤੋਂ ਜਾਣੂ ਕਰਾ ਕੇ ਰੱਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਬੱਚਿਆਂ ਨੂੰ ਵਰਤ ਕੇ ਆਪਦੀ ਖੇਡ ਨਾ ਖੇਡ ਸਕਣ। ਨਹੀਂ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਵੋਟਾਂ ਜਿੱਤ ਕੇ ਕਿਸੇ ਵੀ ਜਗ੍ਹਾ ਦੇ ਉੱਤੇ MLA ਬਣਦਾ ਜਾਂ MP ਬਣਦਾ, ਤਾਂ ਉੱਥੋਂ ਦੇ ਹਾਲਾਤ ਬਦ ਤੋਂ ਬੱਤਰ ਹੋ ਜਾਣਗੇ। ਮੇਰੀ ਇਹ ਤੁਹਾਨੂੰ ਗਰੰਟੀ ਆ, ਵੀਡੀਓ ਸੇਵ ਕਰ ਲਿਆ ਭਾਵੇਂ। ਪਰ ਸਾਰੇ ਲੋਕਾਂ ਨੂੰ ਮੇਰੀ ਪੰਜਾਬ ਦਿਆਂ ਨੂੰ ਬੇਨਤੀ ਆ ਕਿ ਇਹਨਾਂ ਚੀਜ਼ਾਂ ਨੂੰ ਸਮਝੋ ਵੀਰ ਬਣ ਕੇ, ਜਿਹੜੇ ਜਿਹੜੇ ਵੀ ਨੌਜਵਾਨ ਤੁਹਾਡੇ ਨਾਲ ਖੇਡਾਂ ਖੇਡਦੇ ਆ, ਇਹਨਾਂ ਚੀਜ਼ਾਂ ਨੂੰ ਸਮਝੋ ਤੇ ਇਹਨਾਂ ਖੇਡਾਂ ਤੋਂ ਬਚੋ। ਅਸੀਂ ਤਾਂ ਅੱਗੇ ਬਹੁਤ ਜ਼ਿਆਦਾ ਨੁਕਸਾਨ ਕਰਾਈ ਬੈਠੇ ਆ, ਪੰਜਾਬ ਦੇ ਵਿੱਚ ਬਚਿਆ ਕੀ ਆ? ਹੁਣ ਅਸੀਂ ਉਸ ਪੰਜਾਬ ਨੂੰ ਖੜਾ ਕਰਨ ਵਾਸਤੇ ਇਹੋ ਜਿਹੇ ਠੱਗਾਂ ਦੀ ਮਦਦ ਲਵਾਂਗੇ? ਕਦੇ ਪੰਜਾਬੀ ਭਾਸ਼ਾ ਲਈ ਤੁਰ ਪੈਂਦਾ, ਕਦੇ ਪਾਣੀ ਬਚਾਉਣ ਤੁਰ ਪੈਂਦਾ। ਤੁਸੀਂ ਮੈਨੂੰ ਇੱਕ ਦੱਸ ਦਿਓ ਲੱਖੇ ਦੀ ਚੀਜ਼ ਜਿਹੜੀ ਇਹਨੇ ਪੂਰਨ ਤੌਰ ਤੇ ਮਤਲਬ ਪੂਰੀ ਕੀਤੀ ਹੋਵੇ, ਸਹੀ ਜਗ੍ਹਾ ਤੱਕ ਲੈ ਕੇ ਗਿਆ ਹੋਵੇ। ਇੱਕ ਵਾਰੀ ਸਕੂਲ 'ਚ ਜਾ ਕੇ ਰੌਲਾ ਪਾਤਾ, ਉਦੋਂ ਬਾਅਦ ਸਕੂਲ 'ਚ ਚਲੋ ਜੀ ਕੋਈ ਪਤਾ ਨਹੀਂ, ਹੁਣ ਉੱਥੇ ਪੰਜਾਬੀ ਪੜ੍ਹਾਈ ਜਾਣ ਲੱਗ ਪਈ ਕਿਤੇ ਇੱਕੋ ਦਿਨ ਦੇ ਵਿੱਚ। ਉਹ ਉਦੋਂ ਬਾਅਦ ਤੇ ਆ ਹਾਲਾ ਲਾਲਾ ਕਰਕੇ ਤੇ ਉੱਥੇ ਰੌਲਾ ਪਵਾ ਕੇ ਤੇ ਉੱਥੋਂ ਭੱਜ ਆਇਆ। ਸੋ ਇਹੋ ਜਿਹੇ ਬੰਦਿਆਂ ਤੋਂ ਬੜੀ ਬਚਣ ਦੀ ਲੋੜ ਆ। ਇਹ ਸਰਕਾਰ ਦੇ ਹੱਥ ਠੋਕੇ ਹੁੰਦੇ ਆ, ਕਿਉਂਕਿ ਇਹਨਾਂ ਉੱਤੇ ਕੇਸ ਹੁੰਦੇ ਆ, ਪੁਰਾਣੇ ਪਰਚੇ ਹੁੰਦੇ ਆ, ਪੁਲਿਸ ਇਹਨਾਂ ਨੂੰ ਕਹਿ ਕਹਾ ਕੇ ਤੇ ਇਹਨਾਂ ਨੂੰ ਸੂਤ ਕਰ ਹੀ ਲੈਂਦੀ ਆ। ਤੁਸੀਂ ਦੇਖੋ ਬਾਕੀਆਂ ਦੇ ਉੱਤੇ ਬੜੀ ਛੇਤੀ ਪਰਚੇ ਪੈ ਜਾਂਦੇ ਆ, ਅੰਮ੍ਰਿਤਪਾਲ ਦੇ ਉੱਤੇ ਮਿੰਟ ਲੱਗਾ NSA ਲੱਗਣ ਤੇ, ਪਰ ਇਹ ਬੰਦਾ ਗੈਂਗਸਟਰ ਵੀ ਰਿਹਾ, ਇਹਦੇ ਕੋਲੋਂ ਹਥਿਆਰ ਵੀ ਫੜੀਚੇ ਆ। ਜੇ ਅੱਜ ਇਹਦੇ ਤੇ ਪੁਲਿਸ ਨੇ ਕੋਈ ਕੇਸ ਪਾਉਣਾ ਹੋਵੇ ਤਾਂ ਬੜਾ ਹੱਸ ਕੇ ਪਾ ਸਕਦੀ ਹੈ ਪੁਲਿਸ, ਕੋਈ ਬੰਦਾ ਇਹਦੇ ਤੇ ਡਾਊਟ ਨਹੀਂ ਕਰ ਸਕਦਾ। ਪਰ ਪੁਲਿਸ ਨੇ ਇਹਦੇ ਤੇ ਅੱਜ ਤੱਕ ਕਦੇ ਕੇਸ ਨਹੀਂ ਪਾਇਆ, ਕਿਉਂਕਿ ਇਹ ਮਦਦ ਕਰਦਾ ਪੁਲਿਸ ਦੀ ਬੜੀਆਂ ਥਾਵਾਂ ਦੇ ਉੱਤੇ, ਕਈ ਥਾਵਾਂ ਤੇ ਲੋਕਾਂ ਨੂੰ ਜੋੜਨ ਦੇ ਲਈ, ਕਈ ਥਾਵਾਂ ਦੇ ਲੋਕਾਂ ਨੂੰ ਤੋੜਨ ਦੇ ਲਈ। ਇਹ ਇੱਕ ਹੱਥ ਠੋਕਾ ਸਰਕਾਰੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਬੰਦਿਆਂ ਨੂੰ ਫਰਸ਼ ਦੇ ਉੱਤੇ ਹੀ ਰੱਖੋ, ਅਰਸ਼ ਦੇ ਉੱਤੇ ਨਾ ਚੜਾਓ, ਨਹੀਂ ਤਾਂ ਜੁੱਤੀਆਂ ਸਾਡੇ ਹੀ ਸਿਰਾਂ 'ਚ ਵੱਜਣੀਆਂ। ਤੇ ਅਸੀਂ ਭਾਈ ਜੁੱਤੀਆਂ ਨਹੀਂ ਹੋਰ ਖਾ ਸਕਦੇ, ਸਾਨੂੰ ਤਾਂ ਬਾਦਲਾਂ ਨੇ ਤੇ ਕੈਪਟਨ ਨੇ ਜੁੱਤੀਆਂ ਮਾਰ-ਮਾਰ ਕੇ ਸਾਡਾ ਬੇੜਾ ਗਰਕ ਕਰਤਾ, ਹੁਣ ਭਗਵੰਤ ਮਾਨ ਦੱਬੀ ਤੁਰਿਆ ਆਉਂਦਾ। ਸੋ ਇਹੋ ਜਿਹੇ ਬੰਦਿਆਂ ਤੋਂ ਸਾਨੂੰ ਤੇ ਤੁਹਾਨੂੰ ਵੀ ਪ੍ਰਮਾਤਮਾ ਬਚਾ ਕੇ ਰੱਖੇ। ਵੋਟ ਪਾਉਣ ਲੱਗਿਆਂ 20 ਵਾਰੀ ਸੋਚਿਆ ਜੇ, ਇਹੋ ਜਿਹੇ ਬੰਦੇ ਨੂੰ ਕਦੇ ਨਾ ਜਿਤਾਇਆ ਜੇ। ਇੰਨੀਆਂ ਕੁ ਬੇਨਤੀਆਂ, ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਬੜੀ ਹੱਥ ਜੋੜ ਕੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।